ਜਦੋਂ ਮੂੰਹ ਚੋਂ ਇਹ ਲਫ਼ਜ਼ ਕੱਢ ਰਹੀ ਆ ਨਾ ਵੀ ਪੁੱਤ ਘਰ ਤਾਂ ਖਾਲੀ ਹੋ ਗਿਆ, ਉਹ ਦਿਲ ਤਿੱਕਰ ਜਾਂਦੀ ਹੈ ਚੀਸ। ਉਹ ਹੂਕ ਆ ਜਿਹੜੀ ਮਾਂ ਦੀ, ਉਹ ਕੰਨਾਂ ਨਾਲ ਨਹੀਂ ਸੁਣ ਸਕਦੇ, ਉਹ ਮਹਿਸੂਸ ਕਰਨੀ ਪੈਂਦੀ। ਜਿਹਨੂੰ ਵਿਆਹੁਣ ਦੀਆਂ ਸਦਰਾਂ ਸੁਪਨੇ ਸੀ, ਜਿਹਦੇ ਬਹੁਤ ਸਾਰੇ ਚਾਅ ਲਾਡ ਪੂਰੇ ਕਰਨੇ ਸੀ, ਉਹ ਪੁੱਤ ਇੰਨਾ upset ਹੋ ਗਿਆ, ਮਾਂ ਨੂੰ ਕੁੱਟਣ ਮਾਰਨ ਪੈਂਦਾ। ਜਦੋਂ ਇਨਸਾਨ ਦੀ ਦਵਾਈ ਖਤਮ ਹੋ ਜਾਂਦੀ ਹੈ, ਸਭ ਤੋਂ ਵੱਡੀ ਦਵਾਈ ਹੈ ਪਿਆਰ, ਸਭ ਤੋਂ ਵੱਡੀ ਦਵਾਈ ਹੈ ਸਾਥ ਇੱਕ ਦੂਜੇ ਦਾ। ਇਹਨਾਂ ਮਾਵਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਵੀ ਸਾਡਾ ਸਮਾਜ, ਸਾਡੇ ਸਮਾਜ ਦੀਆਂ ਰਿਸ਼ਤੇਦਾਰੀਆਂ ਕਿੰਨੀਆਂ ਖੋਖਲੀਆਂ ਹੋ ਗਈਆਂ, ਖੂਨ ਕਿੰਨਾ ਚਿੱਟਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਂ ਹਰਭਜਨ ਕੌਰ ਜਦੋਂ ਮੂੰਹ ਚੋਂ ਇਹ ਲਫ਼ਜ਼ ਕੱਢ ਰਹੀ ਹੈ ਨਾ ਵੀ ਪੁੱਤ ਘਰ ਤਾਂ ਖਾਲੀ ਹੋ ਗਿਆ, ਉਹ ਦਿਲ ਤਿੱਕਰ ਜਾਂਦੀ ਹੈ ਚੀਸ। ਉਹ ਹੂਕ ਆ ਜਿਹੜੀ ਮਾਂ ਦੀ, ਉਹ ਕੰਨਾਂ ਨਾਲ ਨਹੀਂ ਸੁਣ ਸਕਦੇ, ਉਹ ਮਹਿਸੂਸ ਕਰਨੀ ਪੈਂਦੀ। ਮਾਤਾ ਹਰਭਜਨ ਕੌਰ ਜਿੱਦਣ ਸਰਦਾਰ ਬਿੱਕਰ ਸਿੰਘ ਦੇ ਲੜ ਲੱਗੀ ਸੀ ਨਾ, ਇਹ ਗਰੇਵਾਲਾਂ ਦੀ ਧੀ, ਸੋਚਿਆ ਨਹੀਂ ਸੀ ਕਦੇ ਵੀ ਕਿਤੇ ਜ਼ਿੰਦਗੀ 'ਚ ਇੰਨਾ ਕੁਝ ਹੋ ਜਾਊਗਾ। ਫਿਰ ਇੱਕ ਪੁੱਤ ਹੋਇਆ, ਇੱਕ ਧੀ ਹੋਈ, ਦੋਨਾਂ ਨੂੰ ਪਾਲਿਆ, ਪੜ੍ਹਾਇਆ ਲਿਖਾਇਆ, ਵਧੀਆ ਸਭ ਕੁਝ। ਧੀ ਵੀ ਸਵਰਗਵਾਸ ਹੋ ਗਈ, ਉਹ ਵੀ ਇਸ ਦੁਨੀਆ ਤੋਂ ਤੁਰ ਗਈ। ਪੁੱਤ Mentally upset ਹੋ ਗਿਆ, ਕਮਲਾ ਹੋ ਗਿਆ। ਜਿਹਨੂੰ ਵਿਆਹੁਣ ਦੀਆਂ ਸਦਰਾਂ ਸੁਪਨੇ ਸੀ, ਜਿਹਦੇ ਬਹੁਤ ਸਾਰੇ ਚਾਅ ਲਾਡ ਪੂਰੇ ਕਰਨੇ ਸੀ, ਜਿਹਦੇ ਪਾਣੀ ਵਾਰਨੇ ਕਰਨੇ ਸੀ ਮਾਂ ਨੇ, ਉਹ ਪੁੱਤ ਇੰਨਾ upset ਹੋ ਗਿਆ, ਮਾਂ ਨੂੰ ਕੁੱਟਣ ਮਾਰਨ ਪੈਂਦਾ। ਮਾਂ ਆਪਣੇ ਪੁੱਤ ਤੋਂ ਡਰਦੀ ਕਿਤੇ ਉੱਧਰ ਬਹਿੰਦੀ, ਕਿਤੇ ਉੱਧਰ ਲੁਕਦੀ, ਕਿਤੇ ਉੱਧਰ ਜਾਂਦੀ। ਸਿਰ ਦਾ ਸਾਈਂ ਸਰਦਾਰ ਬਿੱਕਰ ਸਿੰਘ ਤੇ ਮਾਂ ਇਹੀ ਕੁਛ ਕਰਦਿਆਂ ਬਜ਼ੁਰਗ ਹੋ ਗਏ। ਪਿਛਲੇ 20 ਸਾਲਾਂ ਦੇ ਵਿੱਚ ਸਮੇਂ ਤੋਂ ਪਹਿਲਾਂ ਹੀ ਉਮਰ ਢਲਣੀ ਸ਼ੁਰੂ ਹੋ ਗਈ ਸੀ, ਕਿਉਂਕਿ ਇੱਕੋ ਹੀ ਪੁੱਤ ਸੀ, ਉਹੀ ਸਿੱਧਰਾ, ਉਹੀ ਰਿਸ਼ਤੇਦਾਰ ਭੈਣ ਭਰਾ ਜਿਨ੍ਹਾਂ ਨੇ ਰਿਸ਼ਤੇ ਲੈ ਕੇ ਆਉਣੇ ਸੀ, ਜਿਨ੍ਹਾਂ ਨੇ ਵਾਹ ਵਾਹੀ ਕਰਨੀ ਸੀ, ਜਿਨ੍ਹਾਂ ਨੇ ਆ ਕੇ ਨਾਲ ਖੜਨਾ ਸੀ, ਉਹ ਵੀ ਮੁੱਖ ਮੋੜਨ ਲੱਗ ਗਏ। ਕੋਈ ਸਿੱਧਰੇ ਪੁੱਤ ਦੀ ਮਾਂ ਨੂੰ ਜਾਂ ਉਸ ਪਰਿਵਾਰ ਨੂੰ ਵਿਆਹ ਸ਼ਾਦੀ ਤੇ ਵੀ ਨਹੀਂ ਸੱਦਦਾ ਚੰਗੀ ਤਰ੍ਹਾਂ ਨਾਲ। ਕੋਈ ਜਨਮ ਦਿਨ ਮਨਾਉਣ ਤੇ ਤਾਂ ਕਿਹਨੇ ਸੱਦਣਾ, ਵਿਆਹ ਸ਼ਾਦੀਆਂ ਤੇ ਸੱਦਣ ਮੌਕੇ ਵੀ ਦੋ ਘੜੀਆਂ ਸੋਚਦੇ ਆ ਵੀ ਉਹ ਕਮਲਾ ਕਿਤੇ ਆ ਕੇ ਸਾਡਾ ਵਿਆਹ ਨਾ ਖਰਾਬ ਕਰ ਦੇਵੇ। ਪਰ ਮਾਂ ਕਿੱਥੇ ਜਾਵੇ ਹੁਣ? ਮਾਂ ਦੇ ਸਿਰ ਦਾ ਸਾਈਂ ਬਾਪੂ ਬਿੱਕਰ ਸਿੰਘ, ਉਹ ਵੀ ਮੰਜੇ ਤੇ ਬੈਠਾ, ਉਹ ਵੀ ਠੀਕ ਨਹੀਂ। ਤੇ ਮਾਂ ਬਾਪੂ ਆਪਣੇ ਪੁੱਤ ਨਿਰਮਲ ਸਿੰਘ ਨੂੰ ਲੈ ਕੇ ਸਾਡੇ ਕੋਲੇ ਪਹੁੰਚੀ ਅੱਜ ਤੋਂ 4 ਕੁ ਮਹੀਨੇ ਪਹਿਲਾਂ।
ਹੱਡੀਆਂ ਦਾ ਪਿੰਜਰ ਬਣੀ ਹੋਈ ਮਾਂ ਤੇ ਪੁੱਤ ਦੇ ਸਿਰ ਦੇ ਵਿੱਚ ਬਣੀਆਂ ਹੋਈਆਂ ਜਟਾਵਾਂ ਤੇ ਉਹਦਾ ਗੁੱਸਾ ਆਪਣੇ ਆਪ ਦੇ ਵਿੱਚ ਹੀ ਦਰਸਾਉਂਦਾ ਸੀ ਇਸ ਪਰਿਵਾਰ ਦੀ ਜ਼ਿੰਦਗੀ ਕਿਹੜੇ ਹਾਲਾਤਾਂ ਚੋਂ ਨਿਕਲ ਰਹੀ ਆ। ਮਾਂ ਨੇ ਸਾਡੇ ਨਾਲ ਆ ਕੇ ਵੀ ਇੱਕ ਰਿਸ਼ਤੇਦਾਰੀ ਕੱਢ ਲਈ। ਪੁੱਤ ਕਹਿੰਦੀ, ਮੈਂ ਤੇਰੀ ਭੂਆ ਵਾਂ, ਤੇ ਮਾਂ ਸੱਚੀਓ ਸਾਡੀ ਭੂਆ ਬਣ ਗਈ। ਤੇ ਨਿਰਮਲ ਵੀਰੇ ਨੂੰ ਦਾਖਲ ਕਰ ਲਿਆ। ਨਿਰਮਲ ਵੀਰਾ ਮਹੀਨੇ ਕੁ 'ਚ ਹੀ ਠੀਕ ਹੋ ਗਿਆ, ਬਹੁਤ ਠੀਕ ਹੋ ਗਿਆ। ਮਾਂ ਨੂੰ ਲੱਗਿਆ ਮੇਰਾ ਪੁੱਤ ਹੁਣ ਠੀਕ ਆ। ਡੇਢ ਕੁ ਮਹੀਨੇ ਬਾਅਦ ਮਾਂ ਕਹਿੰਦੀ, ਹੁਣ ਮੈਂ ਲੈ ਜਾ ਇਹਨੂੰ। ਮਾਂ ਨੂੰ ਫਿਰ ਉਹ ਦੀਵੇ ਜਗਣ ਲੱਗ ਗਏ ਮਨ ਦੇ ਵਿੱਚ, ਉਹ ਫੁਰਨੇ ਆਉਣ ਲੱਗ ਗਏ ਵੀ ਮੇਰਾ ਪੁੱਤ ਠੀਕ ਹੋ ਚੱਲਿਆ। ਮਾਂ ਦੀਆਂ ਫਿਰ ਆਸਾਂ, ਫਿਰ ਸਦਰਾਂ ਜਿਉਂਦੀਆਂ ਹੋ ਗਈਆਂ। ਪਰ ਫਿਰ ਜਦ ਘਰੇ ਲੈ ਗਈ ਪੁੱਤ ਨੂੰ, ਘਰੇ ਜਾ ਕੇ ਉਹਨੇ ਫਿਰ ਥੋੜੇ ਦਿਨ ਦਵਾਈ ਖਾਧੀ, ਫਿਰ ਦਵਾਈ ਬੰਦ ਕਰਤੀ, ਫਿਰ ਗੁੱਸਾ ਕਰਨਾ ਸ਼ੁਰੂ ਕਰਤਾ, ਕਿਉਂਕਿ ਉਹ ਘਰ ਉਹਨੂੰ ਵੱਢਣ ਖਾਣ ਨੂੰ ਆਉਂਦਾ ਜਿੱਥੇ ਕੋਈ ਆ ਕੇ ਕਹਿੰਦਾ ਹੀ ਨਹੀਂ ਨਿਰਮਲਾ ਕੀ ਹਾਲ ਆ। ਉਹ ਘਰ, ਉਹ ਬੈਠਕ, ਉਹ ਕਮਰਾ ਉਹਦੇ ਉੱਤੇ ਡਿੱਗਦਾ ਜਿਹਦੇ ਵਿੱਚ ਕੋਈ ਆ ਕੇ ਕਹਿੰਦਾ ਹੀ ਨਹੀਂ ਵੀ ਤੂੰ ਮੇਰੀ ਮਾਸੀ ਦਾ ਪੁੱਤ ਆ, ਤੂੰ ਮੇਰੇ ਮਾਮੇ ਦਾ, ਮੈਂ ਤੇਰੇ ਚਾਚੇ ਦਾ ਪੁੱਤ ਆ, ਚੱਲ ਚੱਲੀਏ ਘੁੰਮ ਕੇ ਆਈਏ, ਚੱਲ ਗੇੜਾ ਕੱਢ ਕੇ ਆਈਏ, ਚੱਲ ਮੇਲਾ ਦੇਖ ਕੇ ਆਈਏ, ਚੱਲ ਵਿਆਹ ਤੇ ਚੱਲੀਏ। ਤਾਂ ਫਿਰ ਦੁਬਾਰਾ ਫਿਰ ਨਿਰਮਲ ਉਹਨਾਂ ਕੋਠੇ ਕਮਰਿਆਂ ਦੇ ਵਿੱਚ ਜਾ ਕੇ, ਉਹਨਾਂ ਬੈਠਕਾਂ 'ਚ, ਉਸ ਘਰ 'ਚ ਜਾ ਕੇ ਦੁਬਾਰਾ ਫਿਰ upset ਹੋ ਗਿਆ। ਫਿਰ ਉਹ ਮਾਂ ਨੂੰ ਕੁੱਟਣ ਮਾਰਨ ਘੂਰਨ ਦੀ ਫਿਰ ਉਹੀ ਰੋਜ਼ਮਰਾ ਦੀ ਜ਼ਿੰਦਗੀ ਸ਼ੁਰੂ ਹੋ ਗਈ। ਫਿਰ ਮਾਂ ਇੱਕ ਦਿਨ ਰੋਂਦੀ ਬਿਲਕਦੀ ਫੇਰ ਆਈ ਸਾਡੇ ਕੋਲੇ, ਕਹਿੰਦੀ ਪੁੱਤ ਨਿਰਮਲ ਤਾਂ ਫੇਰ ਉਵੇਂ ਹੀ ਕਰਦਾ। ਫਿਰ ਅੱਜ ਫੇਰ ਮਾਂ ਨਾਲ ਉਹੀ ਗੱਲ। ਮਾਂ ਨੂੰ ਕਿਹਾ ਵੀ ਮਾਂ ਤੂੰ ਦੱਸ ਕਿਵੇਂ ਕਰਨਾ, ਅਸੀਂ ਲੈ ਕੇ ਆਈਏ ਜਾਂ ਤੂੰ ਲਿਆਏਂਗੀ ਉਹਨੂੰ? ਮਾਂ ਫੇਰ ਵਿਚਾਰੀ ਗੱਡੀ ਕਿਰਾਏ ਤੇ ਕਰਕੇ, ਕਿਸੇ ਦਾ ਮਿੰਨਤ ਤਰਲਾ ਕਰਕੇ, ਕਿਉਂਕਿ ਨਾਲ ਤਾਂ ਕੋਈ ਤੁਰਦਾ ਨਹੀਂ ਭਾਈ, ਫੇਰ ਲੈ ਕੇ ਆਈ ਨਿਰਮਲ ਨੂੰ। ਹੁਣ ਨਿਰਮਲ ਕੈਂਪ ਤੇ ਆਇਆ, ਅੱਜ 10-12 ਦਿਨ ਹੋ ਗਏ ਸਾਡੇ ਕੋਲੇ, ਦਵਾਈ ਚੱਲਦੀ ਹੈ, ਠੀਕ ਆ। ਪਰ ਹੁਣ ਮਾਂ ਕਿੰਨੇ ਕੁ ਦਿਨ, ਮਾਂ ਸਿਰ ਦੇ ਸਾਈਂ ਨਾ ਰਵੇ ਕਿ ਪੁੱਤ ਨਾ ਰਵੇ। ਪਿੱਛੇ ਸਾਈਂ ਸਿਰ ਦਾ ਜਿਹਦੇ ਨਾਲ ਲੜ ਲੱਗ ਕੇ ਆਈ ਸੀ, ਉਹ ਮੰਜੇ ਤੇ ਪਿਆ, ਉਹ ਰੋਟੀ ਵੱਲੀਓਂ ਬਿਲਕਦਾ, ਤੇ ਇੱਥੇ ਪੁੱਤ ਆ, ਆਂਦਰਾ ਵਾ, ਜਿਗਰ ਦਾ ਟੁਕੜਾ ਵਾ, ਉਹਨੂੰ ਛੱਡ ਕੇ ਜਾਣ ਨੂੰ ਵੀ ਜੀ ਨਹੀਂ ਕਰਦਾ। ਅੱਜ ਮਾਂ ਫੇਰ ਆਈ, ਕਹਿੰਦੀ ਪੁੱਤ ਮੈਂ ਹੁਣ ਘਰੇ ਜਾਵਾਂ ਵੀ ਮੈਂ ਜਾ ਕੇ ਤੁਹਾਡੇ ਫੁੱਫੜ ਨੂੰ ਵੀ ਦੇਖਣਾ ਵਾ। ਤੇ ਅੱਜ ਮਾਂ ਆਪਣੇ ਘਰ ਚੱਲੀ ਆ ਤੇ ਉਹ ਨਿਰਮਲ ਸਾਡੇ ਸੁਪਨਿਆਂ ਦੇ ਘਰ ਦਾ ਮੈਂਬਰ ਬਣ ਗਿਆ। ਪਰ ਬੇਨਤੀ ਹੈ ਸਾਡੀ ਭੈਣੋ ਤੇ ਭਰਾਵੋ, ਇਹ ਨਿਰਮਲ ਹੁਣੀ ਤੁਹਾਡੇ ਪਿੰਡ 'ਚ ਹੀ ਰਹਿੰਦੇ ਆ ਬਾਈ, ਤੁਹਾਡੇ ਗਲੀ ਗਵਾਂਢ 'ਚ ਹੀ ਰਹਿੰਦੇ ਆ, ਤੁਹਾਡੀਆਂ ਰਿਸ਼ਤੇਦਾਰੀਆਂ 'ਚ ਹੀ ਰਹਿੰਦੇ ਨੇ ਇਦਾਂ ਦੇ ਨਿਰਮਲ ਹੁਣੀ। ਪਰ ਤੁਸੀਂ ਜੇ ਉੱਥੇ ਹੀ ਨਿਰਮਲ ਹੁਣਾਂ ਦੀ ਬਾਂਹ ਫੜੋ, ਉੱਥੇ ਨਿਰਮਲ ਹੁਣਾਂ ਨੂੰ ਸਾਥ ਦੇਵੋ, ਆ ਡਿਪਰੈਸ਼ਨ ਦੀਆਂ ਦਵਾਈਆਂ ਖਾਣ ਦੀ ਲੋੜ ਨਾ ਪਵੇ। ਇਹ ਉਦੋਂ ਲੋੜ ਪੈਂਦੀ ਹੈ ਜਦੋਂ ਇਨਸਾਨ ਦੀ ਦਵਾਈ ਖਤਮ ਹੋ ਜਾਂਦੀ ਹੈ। ਸਭ ਤੋਂ ਵੱਡੀ ਦਵਾਈ ਹੈ ਪਿਆਰ, ਸਭ ਤੋਂ ਵੱਡੀ ਦਵਾਈ ਹੈ ਸਾਥ ਇੱਕ ਦੂਜੇ ਦਾ। ਸਾਡੇ ਪੰਜਾਬ 'ਚ ਕੋਈ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਸੀ ਹੁੰਦਾ, ਕਿਉਂਕਿ ਅਸੀਂ ਮਿਲਾਪੜੇ ਹੀ ਇੰਨੇ ਸੀ।
ਅਸੀਂ ਛੋਟੀ ਜਿਹੀ ਗੱਲ ਤੇ ਭੰਗੜੇ ਪਾਉਣ ਲੱਗ ਜਾਂਦੇ ਸੀ। ਅਸੀਂ ਇੱਕ ਦੂਜੇ ਦੇ ਘਰ ਦੇ ਵਿੱਚ ਇੰਨੀਆਂ ਸਾਂਝਾਂ ਸੀ ਸਾਡੀਆਂ, ਅਸੀਂ ਹਰ ਗੱਲ ਘਰ ਦੀ ਛੋਟੀ ਤੋਂ ਵੱਡੀ ਚੀਜ਼ ਬਾਰੇ ਪਤਾ ਹੁੰਦਾ ਸੀ ਵੀ ਇਹਨਾਂ ਦੇ ਘਰ 'ਚ ਕਿੰਨੇ ਪੈਸੇ ਆ, ਕੁੜੀ ਕਿੱਥੇ ਵਿਆਹੀ ਆ, ਮੁੰਡਾ ਕਿੱਥੇ ਵਿਆਹਿਆ, ਕਿੱਥੇ ਮੰਗਿਆ। ਰਾਹਗੀਰ ਰਸਤਾ ਪੁੱਛਦਾ ਸੀ, ਅਸੀਂ ਘਰ ਛੱਡ ਕੇ ਆਉਂਦੇ ਸੀ। ਪਰ ਅੱਜ ਰਸਤਾ ਪੁੱਛਣ ਵਾਲਾ ਵੀ ਤੇ ਰਸਤਾ ਦੱਸਣ ਵਾਲਾ ਵੀ ਦੋਨੇ ਹੀ ਇੰਨੇ ਮਾਯੂਸ ਹੋ ਗਏ ਆ। ਤੇ ਤੁਸੀਂ ਯਕੀਨ ਮੰਨੋ ਤੇ ਇਹਨਾਂ ਮਾਵਾਂ ਦੇ ਚਿਹਰਿਆਂ ਤੋਂ ਪਤਾ ਲੱਗਦਾ ਵੀ ਸਾਡਾ ਸਮਾਜ, ਸਾਡੇ ਸਮਾਜ ਦੀਆਂ ਰਿਸ਼ਤੇਦਾਰੀਆਂ ਕਿੰਨੀਆਂ ਖੋਖਲੀਆਂ ਹੋ ਗਈਆਂ, ਖੂਨ ਕਿੰਨਾ ਚਿੱਟਾ ਹੋ ਗਿਆ। ਅਰਦਾਸ ਕਰਿਓ ਹਰਭਜਨ ਕੌਰ ਗਰੇਵਾਲ ਸਾਡੀ ਮਾਂ ਤੰਦਰੁਸਤ ਹੋਵੇ, ਤਕੜੀ ਹੋਵੇ, ਇਹਦਾ ਪੁੱਤ ਇੱਥੋਂ ਤਕੜਾ ਹੋ ਕੇ ਜਾਵੇ ਘਰੇ ਆਪਣੇ, ਤੇ ਉਹ ਨਿਰਮਲ ਸਿੰਘ ਆਪਣਾ ਜਾ ਕੇ ਜੀਵਨ ਦੁਬਾਰਾ ਤੋਂ ਸਟਾਰਟ ਕਰੇ ਤੇ ਮਾਂ ਪਾਣੀ ਵਾਰਨੇ ਕਰੇ, ਮਾਂ ਦੀਆਂ ਸਦਰਾਂ ਫੇਰ ਜਿਉਂਦੀਆਂ ਹੋਣ। ਕਰਿਓ ਅਰਦਾਸ ਮਾਂ ਹਰਭਜਨ ਕੌਰ ਵਾਸਤੇ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ। ਫਿਕਰ ਨਹੀਂ ਕਰਨਾ ਮਾਂ, ਠੀਕ ਆ?
ਠੀਕ।
ਕੋਈ ਨਾ ਮੇਰੀ ਮਾਂ, ਭੇਜ ਦੇ ਪੁੱਤ ਨੂੰ, ਠੀਕ ਹੈ?
ਹਾਂ, ਠੀਕ।
ਕੋਈ ਨਾ,
ਠੀਕ ਆ, ਤੂੰ ਵੀ ਤੇਰਾ ਲਹੂ ਆ ਮੇਰਾ, ਤੂੰ ਵੀ ਮੇਰਾ ਲਹੂ ਹੀ ਆ।
ਫਿਕਰ ਨਹੀਂ। ਹਾਂ, ਲਹੂ ਹੀ ਆ, ਲਹੂ ਹੀ ਆ ਮਾਂ ਤੇਰਾ, ਮੈਂ ਲਹੂ ਆ। ਆਪਾਂ ਲਹੂ ਤੋਂ ਵੀ ਵੱਧ ਆ ਮੈਂ, ਵੱਧ ਆ।
ਹਾਂ।
ਠੀਕ ਹੈ ਮਾਂ, ਆ ਲੈ ਪਾਣੀ ਪੀ ਲੈ ਮਾਂ, ਘੁੱਟ ਮੈਂ ਪਾਣੀ ਪੀ ਲੈ।
ਹਿੰਮਤ ਹੈ ਵੈਸੇ, ਬਹੁਤ ਹਿੰਮਤ ਹੈ, ਬਹੁਤ ਜ਼ਿਆਦਾ।
ਹਿੰਮਤ ਕੀਤੇ ਬਿਨਾਂ ਸਰਦਾ ਵੀ ਨਹੀਂ ਬਾਈ। ਦੇਖੋ ਕਿੱਡੀ ਜ਼ਿੰਮੇਵਾਰੀ ਹੈ ਹਨਾ, ਇੰਨਾ ਬੁੱਢੇ ਹੱਡਾਂ ਨੂੰ ਕਿਵੇਂ ਅੱਜ ਵੀ ਖਿੱਚੀ ਫਿਰਦੇ।
ਤੁਸੀਂ ਭਾਜੀ ਇੰਨੀ ਵੱਡੀ ਜ਼ਿੰਮੇਵਾਰੀ ਸੰਭਾਲੀ ਹੋਈ ਹੈ।
ਕੋਈ ਨਾ ਮਾਂ, ਠੀਕ ਤੂੰ ਪਹੁੰਚ ਬਾਪੂ ਕੋਲੇ ਹਨਾ,
ਕੋਈ ਤੁਸੀਂ ਬਸ ਹੁਣ ਤੁਸੀਂ ਇਹਦੇ ਹੀ ਰੱਖਿਓ।
ਫਿਕਰ ਨਾ ਕਰ, ਸਾਡਾ ਭਰਾ ਵਾ ਉਹ।
ਕੋਈ ਹਾਂ, ਠੀਕ।
ਠੀਕ ਆ, ਠੀਕ ਆ ਮਾਂ।